ਸਤਿ ਸ੍ਰੀ ਅਕਾਲ। ਔਰਤਾਂ ਦੀਆਂ ਇੱਛਾਵਾਂ ਬਹੁਤ ਹੁੰਦੀਆਂ ਨੇ। ਮਰਦਾਂ ਕਰਕੇ ਕਈ ਵਾਰੀ ਪਰਿਵਾਰ ਦੇ ਦਬਾਅ ਕਰਕੇ ਉਹ ਇੱਛਾਵਾਂ ਮਨ ਦੇ ਵਿੱਚ ਹੀ ਰਹਿ ਜਾਂਦੀਆਂ ਨੇ। ਔਰਤਾਂ ਦੀਆਂ ਛਾਤੀਆਂ, ਬਰੈਸਟਾਂ ਦਾ ਆਕਾਰ ਜਦੋਂ ਨਹੀਂ ਵੱਧਦਾ ਤਾਂ ਔਰਤ ਨੂੰ ਚੰਗਾ ਫੀਲ ਨਹੀਂ ਹੁੰਦਾ, ਸਾਫ਼ ਜਿਹੀ ਗੱਲ ਆ। ਛੋਟੀਆਂ ਹੋਣ ਛਾਤੀਆਂ, ਸੁੱਕੀਆਂ ਹੋਣ ਤਾਂ ਔਰਤ ਨੂੰ ਕਈ ਵਾਰੀ ਪਹਿਚਾਨਣਾ ਵੀ ਔਖਾ ਹੋ ਜਾਂਦਾ ਹੈ ਵੀ ਇਹ ਲੇਡੀਜ਼ ਆ ਕਿ ਜੈਂਟਸ ਆ, ਭੁਲੇਖਾ ਪੈਂਦਾ ਹੈ। ਜਦੋਂ ਛਾਤੀਆਂ ਬਿਲਕੁਲ ਸਰੀਰ ਦੇ ਨਾਲ ਲੱਗੀਆਂ ਹੋਣ ਤਾਂ ਕਈ ਵਾਰੀ ਭੁਲੇਖਾ ਪੈ ਜਾਂਦਾ ਹੈ। ਹਰੇਕ ਔਰਤ ਚਾਹੁੰਦੀ ਹੈ ਵੀ ਮੇਰੀ ਜਿਹੜੀ ਬਰੈਸਟ ਆ ਉਹਦਾ ਆਕਾਰ ਵਧੀਆ ਹੋਵੇ ਅਤੇ ਮੈਂ ਚੰਗੀ ਲੱਗਾਂ। ਅਸੀਂ ਜਿਹੜੀ ਦਵਾਈ ਤਿਆਰ ਕਰਦੇ ਹਾਂ ਉਹਨਾਂ ਵਿੱਚ ਜਿਵੇਂ ਕਰੀਮ ਆ, ਬਰੈਸਟ ਜੈਲ, ਇੱਕ ਕਰੀਮ ਬਣਾਉਂਦੇ ਹਾਂ ਜੈਲ ਦੇ ਵਾਂਗੂ ਅਤੇ ਇੱਕ ਤੇਲ ਬਣਾਉਂਦੇ ਹਾਂ। ਇਹਦੀ ਮਾਲਿਸ਼ ਕਰਨੀ ਪੈਂਦੀ ਆ ਕਰੀਮ ਦੀ, ਤੇਲ ਦੀ, ਅਤੇ ਇੱਕ ਅਸੀਂ ਖਾਣ ਵਾਸਤੇ ਪਾਊਡਰ ਬਣਾਉਂਦੇ ਹਾਂ, ਠੀਕ ਆ ਜੀ। ਇੱਕ ਡਰੋਪ ਹੁੰਦੇ ਆ, ਉਹਦੇ ਵਿੱਚ ਹਰਬਲ ਜੜੀ ਬੂਟੀਆਂ ਦਾ ਜਿਹੜਾ ਡਰੋਪ ਬਣਾਇਆ ਹੁੰਦਾ ਉਹ ਵਰਤਣਾ ਪੈਂਦਾ ਹੈ। ਇਹ ਡਰੋਪ ਆ ਜਿਹੜਾ ਤੁਹਾਨੂੰ ਦਿਖ ਰਿਹਾ ਹੈ, ਇਹ ਵਰਤਣਾ ਪੈਂਦਾ, ਇਹ ਤੇਲ ਆ, ਠੀਕ ਆ ਜੀ। ਇਹ ਜਿਹੜੀਆਂ ਚੀਜ਼ਾਂ ਅਸੀਂ ਬਣਾਈਆਂ ਨੇ ਬਹੁਤ ਕੰਮ ਕਰਦੀਆਂ ਨੇ। ਇਹ ਇੱਕ ਜਿਹੜਾ ਪਾਊਡਰ ਆ, ਜਿਨ੍ਹਾਂ ਦੀ ਛਾਤੀਆਂ ਬਹੁਤ ਢਿੱਲੀਆਂ ਹੋ ਜਾਂਦੀਆਂ ਉਹਨਾਂ ਵਾਸਤੇ ਇਹ ਪਾਊਡਰ ਆ। ਇਹ ਜਿਹੜੀ ਜੈਲ ਆ, ਇਹ ਇਹਦੀ ਮਾਲਿਸ਼ ਕਰਨੀ ਪੈਂਦੀ ਆ। ਇਹ ਸਾਰਾ ਜਿਹੜਾ ਕੰਬੀਨੇਸ਼ਨ ਆ ਬਹੁਤ ਵਧੀਆ ਰਿਜ਼ਲਟ ਦਿੰਦਾ ਹੈ। ਜੇ ਕਿਸੇ ਨੂੰ ਤਕਲੀਫ ਆ ਤਾਂ ਜ਼ਰੂਰ ਸੰਪਰਕ ਕਰੇ। ਛਾਤੀਆਂ ਦਾ ਆਕਾਰ ਵਧਾਉਣਾ ਕਿਸੇ ਨੂੰ ਤਾਂ ਜ਼ਰੂਰ ਸੰਪਰਕ ਕਰੇ। ਧੰਨਵਾਦ ਜੀ।